ਹਾਂਜੀ ਬਈ, ਅੱਜ ਆ ਬਲੋਕਾਂ ਵਾਲੀ ਕੋਠੀ ਦਾ ਲੈਂਟਰ ਪੈਣਾ। ਆ ਤੁਸੀਂ ਦੇਖ ਸਕਦੇ ਹੋ, ਸਾਰੀ ਬਲੋਕਾਂ ਵਾਲੀ ਕੋਠੀ ਹੈਗੀ। ਆ ਦੇਖੋ, ਬਹੁਤ ਵਧੀਆ ਮਟੀਰੀਅਲ ਹੈ ਇਹਦਾ। ਅੱਜ ਇਹਦਾ ਲੈਂਟਰ ਪੈਣਾ। ਆਜੋ ਤੁਹਾਨੂੰ ਉੱਪਰ ਚੱਲ ਕੇ ਦਿਖਾਉਣੇ ਆ ਕੋਠੀ ਦਾ ਲੈਂਟਰ। ਉਸ ਤੋਂ ਬਾਅਦ ਫਿਰ ਆਪਾਂ ਬਿਜਲੀ ਦੀਆਂ ਪਾਇਪਾਂ ਪੂਪਾਂ ਪਾਵਾਂਗੇ ਤੇ ਉਹਦਾ ਕੰਮ ਸਟਾਰਟ ਕਰਾਂਗੇ। ਲੈਂਟਰ ਸਾਰਾ ਸੇਮ ਦੂਜੀਆਂ ਕੋਠੀਆਂ ਵਾਂਗ ਹੀ ਆ, ਪਰ ਜਿਹੜਾ ਥੱਲੋਂ ਚਣਾਈ ਆ ਉਹ ਬਲੋਕਾਂ ਦੀ ਹੈਗੀ, ਨਾਲੇ ਮਜ਼ਬੂਤੀ ਵੱਧ ਹੈ। ਸਰੀਆ ਬੰਨਿਆ ਜਾ ਰਿਹਾ। ਆਪਣੀਆਂ ਪਾਇਪਾਂ ਆਪਣੇ ਕੋਲੇ ਆ ਚੁੱਕੀਆਂ ਹੈਗੀਆਂ। ਇੱਧਰ ਆ ਫੈਨ ਬਾਕਸ ਵਗੈਰਾ ਪਏ ਹੈਗੇ। ਲੈਂਟਰ ਪੈਣ ਤੋਂ ਬਾਅਦ ਤੁਹਾਨੂੰ ਦਿਖਾਉਣੇ ਹੈਗੇ।
ਮੋੜ ਕੇ ਲਿਆਂਦੀ ਹੈ। ਟਰੈਕਟਰ ਵਾਲੀ ਤਾਂ ਆਈ ਜਾਂਦੀ ਅਜੇ। ਵਾਲੀ ਵੀ ਆਈ ਲੈ।
ਓਏ ਬਾਬਾ, ਓ ਮਣੀ, ਤੇਰਾ ਕੰਮ ਨਿਬੜ ਗਿਆ?
ਹਾਂਜੀ, ਇੱਥੋਂ ਲੱਗਣਾ ਕਹਿੰਦਾ ਜੀ, ਆ ਘਰੋਂ ਲੱਗਣਾ ਕਹਿੰਦਾ।
ਮਣੀ, ਪੈਪ ਲੈਣ ਨਾ ਭਰ ਲੈਂਦੇ ਜੀ, ਤਿਆਰੀ ਹੈ ਜੀ। ਇਹਦੇ ਸੋਲਾਂ ਦਾ ਰੋਕਣਾ ਕਰਾਂਗੇ ਮੈਂ ਕੋਈ ਹੋਰ ਠੀਕ ਹੈ। ਮੁੱਢ ਮਾਰ ਕੇ ਖੜਾ ਮਣੀ ਓਏ।
ਇੱਕ ਮਿੰਟ ਜੀ।
ਆਹ ਪਰੇ ਜਾਂਦੇ ਵਿੱਚ ਲਾਲੇ ਵਿੱਚ
ਮਣੀ ਕਰਾ ਯਾਰ।
ਬਾਅਦ ਚ ਬਣਾ ਲਈ ਭੈਣ ਚ ਵਿਹਲਾ ਮੁੜ ਕੇ ਤੂੰ ਇੱਥੇ ਕੰਮ ਵਾਲੀ ਆ।
ਘਰੇ ਨਹੀਂ, ਮੈਂ ਤਾਂ ਬਾਹਰ ਆ, ਮੈਂ ਲੈਂਟਰ।